ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਤਿੰਨ ਕੁ ਦਾ ਟਾਈਮ ਹੋ ਗਿਆ ਤੇ ਜਸ਼ਨ ਆਪਣਾ ਆਇਆ ਸਕੂਲੋਂ ਹੁਣੀ, ਥੋੜਾ ਟਾਈਮ ਹੀ ਹੋਇਆ ਤੇ ਚਾਹ ਹਜੇ ਪੀਤੀ ਨਹੀਂ ਆਦਾ, ਮੰਮੀ ਠਹਿਰ ਕੇ ਪੀਊਂਗਾ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਤੇ ਜਿਹੜੇ ਜਿਹੜੇ ਕਮੈਂਟ ਕਰਦੇ ਆ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਕੀ ਕਰੀਏ ਨਾ ਪੁੱਤ ਓਏ,
ਮਿੱਟੀ ਜਾ
ਨਾ ਟੋਏ ਪਾ ਓਏ, ਵਧੀਆ ਸਮਾਂ ਦੀ ਪੋਲਾ ਰਹੂਗਾ ਪਸ਼ੂਆਂ ਥੱਲੇ। ਹੋਰ ਪਈ ਰਹਿਣ ਦੇ। ਉਹ ਇੰਨੀ ਚੱਕ ਤੇ
ਉਹ ਸੀ
ਹਊ
ਉਹ ਚੱਕੀ।
ਹੋਰ ਵਧੀਆ ਸਮਾਂ ਦੀ ਇੱਥੇ ਪੋਲੇ ਥਾਂ ਬਹਿ ਜਾ ਕਰਨਗੇ। ਪਹਿਲਾਂ ਤਾਂ ਜੀ ਇਹਨੇ ਜਿਹੜੀ ਇੱਥੇ ਟਰਾਲਾ ਮਿੱਟੀ ਦਾ ਸਟਾਇਆ ਸੀ, ਇੱਥੇ ਆਪਦੇ ਬਾਣ ਬੂਣ ਬਣਾਏ, ਖੰਡਿਆ ਤੀ ਸਾਰੀ, ਪੋਲਾ ਕਰ ਲਿਆ। ਹੁਣ ਉਹ ਚੱਕਦਾ, ਕਹਿੰਦਾ ਮੰਮੀ ਬਾਹਲਾ ਉੱਚਾ। ਬਸ ਆਈਂ ਖੇਡੀ ਜਾਂਦਾ ਜੀ ਇਹ। ਤੇ ਮੰਮੀ ਅੱਜ ਹੈ ਨਹੀਂ ਗਏ ਜੀ, ਮੰਮੀ ਗਏ ਆਪਦੀ ਭੂਆ ਕੋਲੇ ਮਿਲਣ, ਇੱਥੇ ਹੀ ਆ ਕੋਲੇ ਹੀ ਆਪਣੇ ਘੁੱਕਿਆਂ ਵਾਲੀ, ਉੱਥੇ ਗਏ। ਤੇ ਪਸ਼ੂ ਆਪਣੇ ਬੈਠੇ ਆ ਜੀ ਆਰਾਮਦਾਰੀ ਨਾਲ, ਤੇ ਕਿਉਂਕਿ ਇੰਨੀ ਜ਼ਿਆਦਾ ਉਹ ਤਾਂ ਹੈ ਨਹੀਂ ਗਰਮੀ, ਬੱਦਲਵਾਈ ਹੋਈ ਪਈ ਆ, ਦੇਖੋ ਕਿੰਨੀ ਬੱਦਲਵਾਈ ਹੋ ਰਹੀ ਹੈ ਜੀ ਬਹੁਤ ਜ਼ਿਆਦਾ। ਤੇ ਬੇਰ ਲੈ ਜਾਓ ਜੀ ਸਾਰੇ ਜਣੇ ਜਿਹਨੇ ਲੈ ਕੇ ਜਾਣੇ। ਜਸ਼ਨ ਬੇਰ ਬਹੁਤ ਲੱਗੇ ਪਏ ਆ, ਸਿੱਟਾਂ ਹੋਏ ਤੂੰ ਚੱਕ ਲੇਗਾ? ਮੈਂ ਸੋਟੀ ਲਿਆਉਣੀ ਆ ਬਾਲ ਕੇ। ਹੋਰ ਇੰਨੇ ਲਾਲ ਲਾਲ ਬੇਰ ਲੱਗੇ ਪਏ। ਉਹ ਲਾ ਲਿਆ ਓਏ, ਉਹ ਮੈਂ ਤਾਂ ਟੰਗਤਾ ਸੀ, ਆਹ ਕੁੱਡਣ ਜਾ, ਆਹ ਤਾਂ ਟੰਗਿਆ ਗਿਆ ਸੀ ਮੈਥੋਂ। ਚਲੋ ਜੀ ਕਰਾਂਗੇ ਫਿਰ ਕੰਮ ਧੰਦੇ ਸ਼ਾਮ ਦੇ ਸਟਾਰਟ। ਤੇ ਆਪਾਂ ਕੋਈ ਭਾਲਦੇ ਆ ਸੋਟੀ। ਆ ਕਿਵੇਂ ਇਹਦੇ ਨਾਲ ਤਾਂ ਲੈ ਜਾਣਗੇ, ਇਹਦੇ ਨਾਲ ਪਹੁੰਚੂ ਇਹ
ਉਹ ਇੱਕ ਉੱਥੇ ਪਈ ਹੈ,
ਕਿੱਥੇ? ਖੜ ਜਾ, ਇਹਦੇ ਨਾਲ ਦੇਣੇ ਆ। ਲੈ ਚੱਕ ਲਈ, ਆ ਜਾ। ਕਿਰੇ ਕਿਰੇ ਭਾਲ ਲਾ ਕੇ ਦਊ ਕਿੱਥੇ?
ਪਈ ਸੀ ਸਾਡੇ ਵਾਲੇ ਕਿੰਨੇ
ਇਹ ਤਾਂ ਮਾਰਨ ਵਾਸਤੇ ਰੱਖੇ, ਮੰਜੇ ਕੋਲੇ ਰੱਖੇ ਸੀ। ਹਊ ਵੇਖ ਲਾਲ ਲਾਲ ਓਏ,
ਉਧਰ ਸਿੱਟੀ ਆ।
ਲੈ ਮੈਂ ਲਾਉਣੀ ਆ। ਲਓ ਜੀ ਮੈਂ ਤਾਂ ਹਾਲਾਂ ਤੇ ਚੜ ਗਈ ਤੇ ਬੇਰ ਬਹੁਤ ਸੋਹਣੇ ਆ।
ਉਧਰ ਨੂੰ ਮਾਰੀ ਮੰਮੀ, ਉਧਰ ਨੂੰ।
ਕਿੱਧਰ ਨੂੰ? ਵਿੱਚ ਡਿੱਗਣਗੇ ਸਾਰੇ, ਕੱਚੇ ਡਿੱਗਦੇ ਆ ਨਾ ਜਿਹੜੇ, ਇਹ ਪੰਗਾ ਪਾਉਂਦੇ ਆ। ਕੱਚੇ ਨਾ ਡਿੱਗੋ, ਵੱਧ ਟਾਈਮ ਖਾ ਲਾਂਗੇ। ਉਹ ਬੜਾ ਵੱਡਾ ਡਬਲ ਡਿੱਗਿਆ, ਡਿੱਗ ਵੀ ਨਾ ਪਵੇ। ਬਹੁਤ ਡਬਲ ਆ ਇਹ।
ਡਾਤਾ।
ਹੋਰ ਡਿੱਗਦੇ ਚੱਲਦੇ ਨੇ ਥੱਲੇ ਚੁੱਕਦੇ ਆ, ਕਿੰਨੇ ਕੁ ਡਿੱਗਦੇ।
ਡਾਈ ਦਿੱਤਾ।
ਹਵਾ ਨਾ ਲਏ ਜਵਾਕ।
ਉਹ ਮੰਮੀ, ਉਹ ਬੁੱਝੇ ਨੂੰ ਪਾਣੀ ਕਿਵੇਂ ਮਿਲਦਾ ਹਰਿਆ ਇਹਨੇ?
ਕਿਹੜਾ ਆ ਕਣਕ ਦੇ ਨੂੰ ਮੀਂਹ ਆਇਆ ਸੀ, ਬਸ ਉਹਨੇ ਨਾਲ ਹੀ ਹੋ ਜਾਂਦਾ ਮਾੜਾ ਮੋਟਾ।
ਹਾਂ। ਆਇਓ ਸੀ।
ਲੈ ਚੁੱਕੀ ਥੱਲੋਂ। ਲਓ ਜੀ ਬੇਰ ਖਾ ਲਓ ਸਾਰੇ ਜਣੇ। ਰਾਹ ਤਾਂ ਤੰਨੀ ਗਏ ਪਰ ਸੋਹਣੇ ਬਹੁਤ ਆ, ਦੇਖੋ ਖਾ ਗਏ ਅਸੀਂ। ਮੈਂ ਤੇ ਜਸ਼ਨ ਬੈਠੇ ਬੈਠੇ ਕਿੰਨੇ ਬਾਹਲੇ ਮਿੱਠੇ ਹੋ ਗਏ ਜੀ ਹੁਣ ਤਾਂ। ਅੱਜ ਕਬਾੜ ਵਾਲਾ ਭਾਈ ਆਇਆ, ਕਹਿੰਦਾ ਤੁਹਾਡੇ ਇੰਨੀ ਬੇਰੀ, ਕਹਿੰਦਾ ਤਾਂ ਵੀਹ ਤੀਹ ਹਜ਼ਾਰ ਨੂੰ ਲੱਗ ਜੇ ਇਹਦਾ ਠੇਕਾ ਇਹਦਾ। ਤੇ ਜਸ਼ਨ ਦੇ ਡੈਡੀ ਕਹਿੰਦੇ ਜਵਾਕ ਖਾ ਲੈਣਗੇ, ਇਹਦੇ ਰਿਸ਼ਤੇਦਾਰ ਖਾ ਲੈਣਗੇ, ਇਹਦਾ ਠੇਕਾ ਲਾ ਤੇ ਠੇਕੇ ਤੇ ਲਾ ਕੇ ਕੀ ਕਰਨੀ ਆ ਇਹਦਾ ਅਸੀਂ। ਠੇਕੇ ਤੇ ਲਾਤੀ ਜੀ, ਊਂ ਨਹੀਂ ਕਿਸੇ ਨੇ ਹੱਥ ਲਾਉਣ ਦੇਣਾ ਫਿਰ। ਹੁਣ ਜਦੋਂ ਜੀ ਕਰਦਾ ਉਹਦੀਆਂ ਆ ਕੇ ਲੱਗ ਜਾਂਦੇ ਬੇਰ ਖਾਣ। ਹਿੜਕਾਂ ਹਿੜਕਾਂ ਕਰਤੀਆਂ। ਮੰਮੀ ਪਤਾ ਨਹੀਂ ਕਦੋਂ ਖਾਊਗੀ। ਅੱਜ ਮੰਮੀ ਹੈ ਨਹੀਂ ਤਾਂ ਸੁੰਨ ਸਰਾਂਜ ਹੋਈ ਪਈ ਹੈ। ਇੱਕ ਜਣਾ ਨਾ ਘਰੇ ਹੋਵੇ ਸੁੰਨ ਸਰਾਂਜ ਹੋ ਜਾਂਦੀ ਘਰੇ। ਜਸ਼ਨ ਦੇ ਡੈਡੀ ਵੀ ਹਰਾ ਚਾਰਾ ਲੈਣ ਵਗ ਗਏ। ਜਸ਼ਨ ਅੱਜ ਚਾਰ ਵਜੇ ਜਾਣਾ ਪੁੱਤ ਟਿਊਸ਼ਨ? ਤਿੰਨ ਵਜ ਤਿੰਨ ਸਾਢੇ ਤਿੰਨ ਹੋ ਗਏ। ਚਲੋ ਜੀ ਗੋਹਾ ਗੋਹਾ ਟਾਲ ਇਹਨਾਂ ਨੇ, ਗੋਹਾ ਕਰਤਾ ਮੇਰੀ ਮਾਂ ਨੇ। ਬਸ ਜਦੋਂ ਉਹ ਸਾਈਕਲ ਕੱਢ ਲੈਂਦਾ ਉਹਦੀ ਖੜੀਆਂ ਹੋ ਜਾਂਦੀਆਂ, ਪਤਾ ਲੱਗ ਜਾਂਦਾ ਵੀ ਹਰਾ ਲੈਣ ਗਿਆ। ਸਿੰਗ ਚ ਪਾਈ ਬੈਠੀ ਸੰਗਲ। ਲਓ ਜੀ ਕਦੋਂ ਦਾ ਨੀਰਾ ਚਾਰਾ ਪਾਇਆ, ਠੀਕ ਹੈ, ਸਾਰਾ ਕੰਮ ਕਰ ਰੱਖਿਆ, ਸਾਰੀ ਸੁੱਕ ਸੱਕ ਸਿੱਟਤੀ, ਭਾਂਡੇ ਭੁੰਡੇ ਚੱਕ ਤੇ ਤੇ ਬਸ ਅੱਜ ਸਬਜ਼ੀ ਲੇਟ ਕਰਾਊਗੀ। ਜਿੱਦੇ ਸਬਜ਼ੀ ਨਹੀਂ ਨਾ ਹੁੰਦੀ ਉਹਦੇ ਸਾਰੇ ਕੰਮ ਲੇਟ ਹੋ ਜਾਂਦੇ। ਹੁਣ ਡੈਡੀ ਨੂੰ ਫੋਨ ਕਰਿਆ ਵੀ ਸਬਜ਼ੀ ਹੈ ਨਹੀਂ ਭਾਈ ਅੱਜ ਕਾਸੇ ਦੀ ਘਰੇ, ਹਜੇ ਤੱਕ ਉਹ ਨਹੀਂ ਆਏ। ਪਾਣੀ ਦੇਖੀਏ ਹੋ ਗਿਆ ਕਿ ਨਹੀਂ, ਪਾਣੀ ਤਾਂ ਹੋਇਆ ਪਿਆ ਜੀ। ਲਓ ਜੀ ਮੰਮੀ ਵੀ ਆ ਗਏ। ਮੈਂ ਤਾਂ ਆਖਿਆ ਮੰਮੀ ਕੋਈ ਦਾਲ ਸਬਜ਼ੀ ਲਿਆਊਗੀ, ਮਾਮੇ ਕੀ ਹੋਊਗੀ ਕੋਈ। ਗਾਜਰਾਂ ਗੁਜਰਾਂ ਸਾਰੀਆਂ ਹੈ ਨਹੀਂ ਉਸ ਵੱਟਤੀਆਂ ਹੈਂ।
ਬੀਜਾ ਬਣਿਆ ਪਿਆ, ਮਾੜੀਆਂ ਮੋਟੀਆਂ ਜਿਹੀਆਂ ਹੀ।
ਲਓ ਜੀ, ਬੇਰ ਭਾਲਦੇ ਆ ਮੰਮੀ, ਔਰ ਪਰਲੇ ਪਾਸੇ ਵਾਲੇ ਗਿਰੇ ਆ।
ਨਹੀਂ ਤਾਂ ਮੈਂ ਆਪ ਹੀ ਤੋੜ ਲਿਆ, ਕੱਟ ਲਿਆ।
ਹੋਰ ਕੁਛ ਹੈ ਨਹੀਂ ਸੀ ਮੇਥੇ ਮੁੱਥੇ?
ਕੁਛ ਨੀ, ਮੇਥੇ ਨਾ ਮੇਥੇ।
ਮੇਥੇ ਮੁੱਥੇ ਹੁੰਦੇ ਤਾਂ ਫੇਰ।
ਤਾਰਾ ਮੀਰਾ ਬੀਜ ਰੱਖਿਆ ਹੁਣ ਉਹ ਤੇ ਪਾਲਕ ਤਾਂ ਖੜੀ, ਆਲੂ ਹੈ ਨਹੀਂ। ਮੈਂ ਆਪਣੇ ਪਾਲਕ ਤੋੜ ਲਿਆ ਚਾਦਰਾਂ ਥੱਲੇ ਐਡੀ ਐਡੀ ਖੜੀ ਆ, ਐਡੀ ਐਡੀ ਪਾਲਕ।
ਹੂੰ, ਆਲੂ ਵੀ ਹੈ ਨਹੀਂ ਫਿਰ ਅੱਜ ਘਰੇ, ਕੋਈ ਸਬਜ਼ੀ ਨਹੀਂ ਹੁੰਦੀ ਪਰਤਿਆਈ ਕਦੇ।
ਹੂੰ ਆਉਣ ਦੇ ਗੰਢਿਆਂ ਵਾਲਾ, ਉਹਦੇ ਮੈਂ ਲੈਣੀ ਆਲੂ ਆਲੂ ਇਕੱਠੇ।
ਹੋਰ ਪੰਜ ਛੇ ਕਿੱਲੋ ਆਲੂ ਲੈਣ ਵਾਲੇ ਆ।
ਪੰਜ ਕਿਲੋ ਬਾਜਰੇ ਦੇ, ਪੰਜ ਕਿਲੋ ਆਲੂ ਤੇ ਦਸ ਕਿਲੋ ਗੰਢੇ ਲੈ ਲਾਂਗੇ, ਵਾਧੂ।
ਹੂੰ
ਆਵੇ ਤਾਂ ਸਹੀ ਲਸਣ ਲਸਣ ਵਾਲਾ ਮੈਂ ਸਾਰਾ ਸਮਾਨ ਲੈ ਲਾਂ ਖਾਣਾ ਤੇ ਫਿਰ ਇਹ ਨਹੀਂ ਹੁੰਦਾ। ਚੱਕਿਆਂ ਤੇ ਭਰਿਆ ਪਿਆ ਸਾਰਾ, ਧੁੱਪ ਨਾਲ ਹੀ ਪੀਲੇ ਲੱਗਦੇ ਆ।
ਹੂੰ ਅੱਜ ਕਬਾੜ ਵਾਲਾ ਭਾਈ ਆਦਾ।
ਦੇਤਾ?
ਹੂੰ
ਕਿੰਨੇ ਦੇਤਾ?
ਹੂੰ ਕਬਾੜ ਨੱਬੇ ਰੁਪਈਆਂ ਦਾ ਹੋਇਆ।
ਤੇ ਉਹ ਸੱਚ ਦੇ ਨੀ।
ਇਹ ਨੀ ਦਿੱਤਾ,
ਹਾਂ, ਫਿਰ
ਕਹਿੰਦਾ ਇੰਨੇ ਬੇਰ ਲੱਗੇ ਪਏ ਆ, ਠੇਕੇ ਤੇ ਦੇ ਦੋ ਬੇਰੀਆਂ।
ਹੂੰ ਤੂੰ ਲੈ ਲੈ।
ਇਹ ਆਦਾ ਤੂੰ ਲਵਾ ਦੇ।
ਹੂੰ
ਮੈਂ ਤਾਂ ਕੀ ਆਦਾ ਇਹ ਜਿਹਾ ਮੈਨੂੰ ਫਿਰ ਆਦਾ ਕੀ, ਇਹ ਆਦਾ ਆਦਾ ਕੀ ਹੈ, ਵੀਹ ਤੀਹ ਹਜ਼ਾਰ ਦੇ ਬੇਰ ਆਦਾ ਤੁਹਾਡੇ।
ਤੇ ਫੇਰ ਹਾਂ, ਮੈਂ ਤੂੰ ਲਵਾ ਦੇ ਫਿਰ।
ਆਹੋ ਆਦਾ ਸੀ।
ਪਿੱਛੋਂ ਤੂੰ ਲੈ ਗਈਆਂ।
ਆਹ ਜ਼ਰੂਰੀ ਮੁੜ ਕੇ ਕਿਸੇ ਨੇ ਆਪਾਂ ਨੂੰ ਭੋਰਾ ਹੱਥ ਨਹੀਂ ਲਾਉਣ ਦੇਣਾ ਬੇਰ ਤੇ। ਹੁਣ ਤਾਂ ਮੌਜਾਂ ਨਾਲ ਜਦੋਂ ਜੀ ਕਰਦਾ ਤੋੜ ਲੈਨੇ ਤੁਰਦੇ ਬਸ।
ਫੇਰ ਨਹੀਂ ਅਗਲਾ ਟੁੱਟਣ ਦਿੰਦਾ, ਫੇਰ ਅਗਲਾ ਮੰਜੀ ਢਾ ਕੇ ਇੱਥੇ ਪਊਗਾ।
ਹੋਰ ਫੇਰ ਕੋ ਫੇਰ ਕੋਈ ਨਹੀਂ ਅਗਲਾ ਆਪਾਂ ਨੂੰ ਬੇਰਾਂ ਤੇ ਹੱਥ ਲਾਉਣ ਦਿੰਦਾ।
ਅਸੀਂ ਟੱਪ ਜਾਣਗੇ ਕਿਹਦੇ ਨਾਲ ਕਿਹੜਾ ਆਡੀ ਚਵਾਰੇ ਪੈ ਜਾਣਗੇ।
ਹੋਰ ਆਏਂ ਤਾਂ ਮਾੜੀ ਮੋਟੀ ਭੀੜ ਸੰਘੀੜ ਜੀ ਤਾਂ ਆਉਂਦੀ ਰਹਿੰਦੀ ਹੈ।
ਨਾਲ ਤਾਂ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ।
ਹੋਰ ਕਿਸੇ ਕਿਸੇ ਵੇਲੇ ਤਾਂ ਜੀ ਇੰਨਾ ਹੱਥ ਟੈਟ ਹੋ ਜਾਂਦਾ ਨਾ, ਐਂ ਲੱਗਦਾ ਵੀ ਕਿਸੇ ਪਾਸਿਓਂ ਪੈਸੇ ਨਹੀਂ ਆਉਂਦੇ, ਐਂ ਹੋ ਜਾਂਦਾ ਵੀ ਇੱਧਰੋਂ ਵੀ ਆ ਜਾਣ ਤਾਂ ਚੰਗੀ ਗੱਲ ਹੈ। ਪਰ ਆ ਬਸ ਨਾ ਜਦੋਂ ਵੀ ਫਸਲ ਜੀ ਆਉ ਵੀ ਆਉਣ ਵਾਲੀ ਹੁੰਦੀ ਹੈ, ਉਦੋਂ ਵਿੱਚ ਦੀ ਮਹੀਨਾ ਦੋ ਮਹੀਨੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ,
ਆਉਂਦੀ ਹੈ ਤੰਗੀ।
ਤੇ ਨਹੀਂ ਤਾਂ ਨਹੀਂ। ਹੁਣ ਸਬਜ਼ੀ ਸਾਰੇ ਕੰਮ ਨੂੰ ਕਬੇਲਾ ਕਰਾਊਗੀ। ਮੈਂ ਹੁਣ ਅੱਧਾ ਘੰਟਾ ਹੋ ਗਿਆ ਮੈਨੂੰ ਬੈਠੀ ਨੂੰ, ਮੈਂ ਚੀਰ ਕੇ ਕਦੋਂ ਧਰੀ।
ਨਹੀਂ, ਚਟਨੀ ਕੁੱਟ ਕੇ ਫਿਰ ਉਹ ਘਰੋਂ ਤੜਕਾ ਲਾ ਦੇਂਗੇ।
ਹੂੰ ਦੇਖਦੇ ਆ ਕਾਹਦੀ ਲਿਆਉਣਗੇ,
ਹੋਰ
ਦੇਖਦੇ ਆ ਕਦੋਂ ਆਉਣਗੇ ਤੇ ਕਾਹਦੀ ਲਿਆਉਣਗੇ। ਚਲੋ ਜੀ ਉਡੀਕਦੇ ਆ ਉਹਨਾਂ ਨੂੰ, ਕੀ ਕਰ ਸਕਦੇ ਆ। ਨਾ ਆਪਣੀ ਮਧਾਣੀ ਲੋਟ ਆ ਵੀ ਮਾਂ ਕਿਉਂ ਹੀ ਅੱਜ।
ਮੈਂ ਤਾਂ ਅੱਜ ਆਖਿਆ ਕਰ ਕੇ ਮੈਂ ਕਹਿੰਦਾ ਉੱਧਰ ਜਾਈ ਫੇਰ ਆਈ ਮੈਂ ਤਾਸ ਤੇ, ਪਤਾ ਨਹੀਂ ਗਿਆ ਕਿ ਨਹੀਂ।
ਹੂੰ ਗਏ ਨਹੀਂ ਹੋਣੇ ਡੈਡੀ, ਉੱਥੇ ਹੀ ਬੈਠੇ ਰਹਿੰਦੇ ਫਟਿਆਂ ਤੇ। ਚਲੋ ਜੀ ਉਡੀਕਦੇ ਆ ਉਹਨਾਂ ਨੂੰ। ਲਓ ਜੀ ਸਬਜ਼ੀ ਲਿਆਂਦੀ ਕੱਲੇ ਆਲੂ, ਤੇ ਇੱਧਰ ਦੁੱਧ ਤਾਂ ਰੱਖਿਆ ਗਰਮ ਆਪਾਂ। ਦੁੱਧ ਬਾਅਦ ਸਾਂਭ ਕੇ ਫਿਰ ਫੇਰ ਹੀ ਧਰੂੰ ਸਬਜ਼ੀ। ਮੰਮੀ ਚੀਰਾ ਚਰਾਈ ਕਰ ਦੇਣਗੇ ਇੰਨੇ, ਮੈਂ ਦੁੱਧ ਬਾਅਦ ਸਾਂਭ ਦੂੰਗੀ।
ਸਬਜ਼ੀ ਦਾ ਵੀ ਪੰਗਾ ਹੀ ਹੁੰਦਾ ਹਨਾ ਰੋਜ਼।
ਬਾਹਲਾ ਆਪਾਂ ਹੀ ਕਡੋਰ ਦੇ ਬੀ ਪਰੇ ਭਿਉਂ ਕੇ ਤੇ ਲਾ ਕੇ ਇਹਨਾਂ ਦੇ।
ਗੁ ਫੇਰ ਹਜੇ ਤਾਂ ਖੁੱਬੀ ਦਾ ਉਹ ਚ।
ਨਹੀਂ, ਬੋਤਲਾਂ ਜਿਹੀਆਂ ਚ ਵੱਢ ਕੇ ਪਾ ਕੇ ਮਿੱਟੀ ਇਹਦੇ ਚ ਲਾ ਦੇ।
ਹੂੰ
ਉੱਗਰਿਆ ਆਉਣਗੇ। ਹੂੰ ਬੀ ਭਿਉਂਦੇ ਪਹਿਲਾਂ ਅੱਜ ਪਾਣੀ ਚ ਦੋ ਤਿੰਨ ਦਿਨ ਭਿੱਜੇ ਰਹੇ, ਦੁੱਧ ਚ ਭਿੱਜੇ ਹੁਣ ਤਾਂ ਬਾਹਲੇ ਛੇਤੀ ਉੱਗਦੇ।
ਹੂੰ ਅੱਛਾ,
ਹੂੰ
ਗਲਾਸ ਜੇ ਉਹ ਹੈ ਨਹੀਂ ਆਪਣੇ ਕੋਲੇ ਹਨਾ।
ਬੋਤਲਾਂ ਕੱਢ ਲਾਂਗੇ ਤਾਂ ਹੁਣ ਵੇਚਦੀਆਂ ਤਾਂ
ਸਾਰੀਆਂ ਵੇਚਤੀਆਂ ਅੱਜ ਕਬਾੜ ਵਾਲੇ ਨੂੰ ਏ ਟੂ ਜ਼ੈਡ ਚੱਕ ਕੇ ਸਮਾਨ।
ਕੱਢ ਕਬਾੜਾ ਹੈ।
ਹੋਰ ਕੱਢਤਾ ਅੱਜ ਕਬਾੜ ਘਰੋਂ।
ਅਗਲੇ ਨੇ ਕੱਢਿਆ।
ਹੂੰ
ਆਏ ਪਤਾ ਕਿਵੇਂ ਪੈ ਚੁੱਪ ਕਰਿਆ। ਬਹੁਤਾ ਚਾਰ ਕੇ ਹੋਈ ਨਾ।
ਚੀਰਦੇ ਹੋਰ ਸਰਨਾ ਨਹੀਂ ਤੜਕੇ ਫੇਰ। ਦੁੱਧ ਪਾਵਾਂਗੇ ਕਿ ਉਹੀ ਬਣਾਵਾਂਗੇ?
ਮਰਜ਼ੀ ਜੀਰਾ ਪਾ ਹੈਗਾ ਜੀਰਾ।
ਜੀਰਾ ਤਾਂ ਹੈਗਾ।
ਲਸਣ ਹੈ।
ਕੁਛ ਨੀ ਗਾ, ਕੱਲੇ ਗੰਢੇ ਆ। ਲੋ ਜੀ, ਦੁੱਧ ਮੇਰਾ ਹੋ ਗਿਆ ਗਰਮ, ਕੱਢ ਦਈਏ।
ਲਸਣ ਹੈ ਫਿਰ ਆਵਾਂਗੇ ਟਰਾਲੀ ਵਾਲੇ ਨਹੀਂ ਦੇ ਪੰਦਰਾਂ ਹੀ ਹੁੰਦੀ ਹੈ।
ਆਉਂਦੇ ਹੀ ਨਹੀਂ ਇੱਧਰ ਪਰਤਿਆਏ।
ਲਸਣ ਨੂੰ ਨਾਲੇ ਆਲੂ।
ਤੇ ਹੋਰ
ਇਹ ਦਿਨ ਟੁੱਟ ਜੀ ਹੁਣ ਵਿਚਾਲੇ।
ਟੁੱਟਣ ਵਾਲੀ ਆ ਬਸ ਇਹ। ਆਲੂ ਵੀ ਕਰੜੇ ਆ, ਬੱਲੇ ਬੱਲੇ ਹੀ ਆਲੂ ਆ। ਲੋ ਜੀ, ਮੈਂ ਦੁੱਧ ਬਾਅਦ ਸਾਂਭਦਾ। ਲਓ ਜੀ, ਜੀਰਾ ਜੂਰਾ ਪਾ ਕੇ ਤੇ ਤੜਕਾ ਤਾਂ ਲਾ ਲਾਂਗੇ। ਬਸ ਅੱਜ ਲੇਟ ਬਹੁਤ ਹੋ ਗਿਆ, ਅੱਗੇ ਰੋਟੀ ਲੱਗ ਜਾਂਦੇ ਸੀ ਇਸ ਵੇਲੇ ਨੂੰ। ਤੇ ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਕਿਹਾ ਕਾਲੇ ਗੰਢਿਆਂ ਦੀ ਚਟਨੀ ਰਗੜ ਦਾਂ, ਫਿਰ ਇੰਨੇ ਆ ਹੀ ਗਏ ਲੈ ਕੇ। ਜੀ ਨਹੀਂ ਕਰਦਾ ਜੀ ਕੱਲੇ ਆਲੂਆਂ ਨੂੰ ਤਾਂ। ਮੇਰਾ ਤਾਂ ਭੋਰਾ ਵੀ, ਮੈਂ ਤਾਂ ਚਾਰ ਦਹੀਂ ਪਈ ਆ ਨਾਲ, ਚਾਰ ਨਾ ਖਾ ਲਓ ਜੀ, ਨਿੰਬੂ ਦੇ ਚਾਰ ਨੂੰ।
ਕੱਲੇ ਆਲੂ।
ਕੱਲੇ ਆਲੂ ਹੈ, ਹੁਣ ਜੱਸੇ ਦਾ ਵੀ ਨੀ ਜੀ ਕਰਦਾ।
ਚਟਨੀ ਰਗੜ ਲਿਓ।
ਹੂੰ ਚਟਨੀ ਦੇ ਪੁੱਤ ਦੇਸੀ ਘਿਓ ਮੁੱਕਿਆ ਪਿਆ, ਕਾਲਜਾ ਮੱਚੂਗਾ। ਕਿਹੜਾ ਇੱਕ ਪੰਗਾ ਹੈ। ਆਏ ਆ ਜੀ ਕੱਲੇ ਜਿਵੇਂ ਆਲੂਆਂ 'ਚ ਮਟਰ ਮੁਟਰ ਹੋਣ ਤਾਂ ਸਵਾਦ ਲੱਗਦੀ ਆ ਹਨਾ, ਕੱਲੇ ਆਲੂ ਜੇ ਤਾਂ ਬਹੁਤ ਖਾਣੇ ਔਖੇ ਆ। ਲਓ ਜੀ, ਆਲੂ ਸਬਜ਼ੀ ਆਪਾਂ ਧੋ ਲਈ ਸੀ, ਬਣ ਤਾਂ ਹੁਣ ਜਾਊਗੀ, ਖੈਰ ਟਾਈਮ ਤਾਂ ਨਹੀਂ ਲੱਗਦਾ। ਪਰ ਅੱਜ ਐਂ ਲੱਗਦਾ ਵੀ ਟਰਾਲੀ ਵਾਲਾ ਬਾਬਾ ਆਊਗਾ ਨਾ ਜਦੋਂ ਨੂੰ, ਉਦੋਂ ਨੂੰ ਰੋਟੀ ਨਹੀਂ ਬਣਨੀ, ਕੱਲਾ ਦੁੱਧ ਹੀ ਪਾਉਣਾ ਪਊਗਾ ਬਾਬੇ ਨੂੰ।
ਲਓ ਜੀ, ਬਣ ਬੁਣ ਤਾਂ ਜਾਊਗੀ, ਖੈਰ ਟਾਈਮ ਤਾਂ ਨਹੀਂ ਲੱਗਦਾ। ਗਰਮ ਪਾਣੀ ਵੀ ਪਾਤਾ, ਨਾਲ ਦੀ ਨਾਲ ਉਬਾਲਾ ਖਾ ਜੂਗਾ ਪਾਣੀ। ਸੀਟੀਆਂ ਲਾ ਦਾਂਗੇ, ਚਾਰ ਪੰਜ ਸੀਟੀਆਂ ਮਰਾ ਦਾਂਗੇ।
ਹੈ ਮੰਮੀ?
ਆਲੂ ਥੋੜੇ ਜਿਹੇ ਕਰੜੇ ਜਿਹੇ। ਹਾਂ ਪੁੱਤ।
ਖੋਆ ਕੁਛ ਕਿਹੜੇ ਵੇਲੇ ਵੀ ਬਣਾ ਸਕਦੇ ਆ?
ਖੋਆ ਤਾਂ ਪੁੱਤ ਸਿਆਲ 'ਚ ਹੀ ਬਣਦਾ।
ਨਾ ਨਾ, ਊਂ ਨਹੀਂ ਬਣਾ ਸਕਦੇ?
ਉਹ ਕਿਵੇਂ ਬਣਾਏਗਾ?
ਕਿਉਂ, ਗਾਜਰ ਪਾ ਕੇ ਊਂ ਬਣਾ ਸਕਦੇ ਆਪਾਂ ਦੁੱਧ ਤੇ ਉਹੀ ਹੈ।
ਬਣਾ ਤਾਂ ਸਕਦੇ ਹਾਂ ਗਾਜਰਾਂ, ਹੁਣ ਤਾਂ ਗਰਮੀ ਆ ਗਈ।
ਤੇ ਉਹ ਖੋਆ ਤਾਂ ਬਣਾ ਹੀ ਸਕਦੇ ਆ।
ਬਣਾ ਸਕਦੇ ਹਾਂ ਖੋਆ ਤਾਂ। ਤੇਰਾ ਤਾਂ ਬੋਲ ਨਾ ਬਸ, ਤੂੰ ਹੱਥ ਬਹੁਤ ਤੰਗ ਹੈ। ਆਰਾਮ ਚੁੱਪ ਕਰਕੇ ਬਹਿ ਜਾ, ਆਰਾਮ ਆਰਾਮ ਕਰ। ਲਓ ਜੀ, ਡਾਲੀ ਵਾਲਾ ਬਾਬਾ ਆ ਗਿਆ ਤੇ ਜਸ਼ਨ ਆਪਣਾ ਗਿਆ ਦੁੱਧ ਪਾਉਣ। ਅੱਜ ਤਾਂ ਹਜੇ ਸਬਜ਼ੀ ਵੀ ਨਹੀਂ ਬਣੀ ਤੇ ਰੋਟੀ ਵੀ ਲੇਟ ਬਹੁਤ ਹੋ ਗਿਆ। ਗੈਸ ਵੇਲੇ ਰੋਟੀ ਲੱਗ ਜਾਂਦਾ ਸੀ ਬਾਬਾ, ਪ੍ਰਸ਼ਾਦਾ ਵਧੀਆ ਦਾਲ ਸਬਜ਼ੀ ਦੁੱਧ ਲੈ ਜਾਂਦਾ ਸੀ। ਤੇ ਜਸ਼ਨ ਪ੍ਰਸ਼ਾਦ ਪਤਾ ਨਹੀਂ ਲਿਆਊਗਾ ਕਿ ਨਹੀਂ ਲਿਆਊਗਾ। ਕਦੇ ਤਾਂ ਬਾਬਾ ਲੈ ਆਉਂਦਾ, ਕਦੇ ਭੁੱਲ ਜਾਂਦਾ, ਆਖ ਦਿੰਦਾ ਭਾਈ ਮੈਂ ਟੰਗਣਾ ਭੁੱਲ ਗਿਆ ਝੋਲਾ। ਲਓ ਜੀ, ਦੁੱਧ ਪਾਇਆ ਹੈ ਜਸ਼ਨ। ਲਿਆ ਮੈਨੂੰ ਦੇ ਦੇ ਪ੍ਰਸ਼ਾਦ, ਥੋੜਾ ਜਿਹਾ ਦੇ ਦੇ, ਫੋਕੀਆਂ ਖਿੱਲਾਂ ਜਿਹੀਆਂ ਦੇ ਦੇ, ਮਿੱਠੀਆਂ ਨਾ ਦੇਈਂ ਭਲਾ। ਮੇਰੇ ਹੱਥ ਦੋ ਨਾਲ ਲੈਂਦੇ ਹੁੰਦੇ, ਇੱਕ ਨਾ ਇੱਕ ਹੱਥ ਹੈ ਮੇਰਾ। ਬਸ ਬਸ ਫੋਕੀਆਂ ਹੀ ਦੇ ਦੇ। ਬਾਬਾ ਭੁੱਲ ਚੁੱਕ ਮਾਫ ਕਰੀ। ਲਓ ਜੀ, ਮਾਤਾ ਗੁੰਨਣ ਲੱਗ ਗਈ ਆਟਾ, ਮੈਂ ਸਬਜ਼ੀ ਦੇਖ ਲਾਂ।
ਤੇਰੀਆਂ ਬੀਬੀ।
ਬਾਟੀ ਧਰ ਦੇ, ਖਾਣੀਆਂ ਖਾ, ਉਹ ਢੱਕਣ ਢੱਕਣ 'ਚ ਧਰ ਦੇ, ਜਾ ਖਾ ਲਾ।
ਖਾ ਲਾ ਖਾ ਲਾ ਖਾ ਲਾ।
ਜਾਂ ਨਹਾਇਆ ਹੀ ਹੁਣ, ਡੈਡੀ ਨਹਾਈ ਜਾਂਦਾ ਤੇਰਾ। ਊਂ ਤਾਂ ਊਂ ਤਾਂ ਇਹ ਤੜਕੇ ਨਹਾ ਕੇ ਜਾਂਦਾ, ਪਰ ਐਡਾ ਲੱਤੀ ਆ ਨਾ ਇਹਨੂੰ, ਦੋ ਵਾਰੀ ਨਹਾਉਂਦਾ, ਹੱਥ ਨੇ ਨਹਾਤੇ ਬਣਾ ਦਿੰਦਾ, ਮੰਮੀ ਮੈਨੂੰ ਨੀਂਦ ਨਹੀਂ ਆਉਂਦੀ।
ਨਾ ਹੋ ਜੇ ਮੁੜ ਕੇ ਮਾੜੀ ਜਿਹੀ ਖੰਡ ਨਾ ਮਾਰ ਹੋ।
ਅਲਕਤ ਮੰਨਦਾ ਜੀ, ਸਾਰਾ ਦਿਨ ਆਹਦਾ ਐਂ ਤੁਰਿਆ ਫਿਰਦਾ, ਨਹਾ ਕੇ ਪੈਂਦਾ ਹੱਥ। ਲੋ ਜੀ, ਮੰਮੀ ਆਟਾ ਗੁੰਨੀ ਜਾਂਦੇ ਆ, ਬਸ ਮੈਂ ਸਬਜ਼ੀ ਦੇਖ ਲਾਂ। ਦੁੱਧ ਬਾਅਦ ਵਾਲੇ ਭਾਂਡੇ ਮੈਂ ਮਾਂਜ ਆਈ ਸਾਰੇ, ਬਸ ਸਬਜ਼ੀ ਦੇਖ ਕੇ ਰੋਟੀਆਂ ਲੱਗ ਗਈ। ਅੱਜ ਤਾਂ ਵਿਚਾਰਾ ਬਾਬਾ ਕੱਲਾ ਦੁੱਧ ਲੈ ਕੇ ਵਗ ਗਿਆ, ਉਹ ਵੀ ਜਿੱਦੇ ਕਰਮਾਂ 'ਚ ਹੁੰਦੇ ਆ ਮੰਮੀ, ਹਨਾ।
ਹੋਰ ਉਦਾਂ ਹੀ ਮਿਲਦਾ ਨਾ।
ਹੂੰ।
ਅਸੀਂ ਲੇਟ ਆ ਫਿਰ, ਨਹੀਂ ਤੇ ਪ੍ਰਸ਼ਾਦੇ ਨੂੰ ਮਿਲਦਾ ਹੀ ਜਾਂਦਾ।
ਹੋਰ ਲੇਟ ਆ ਅੱਜ ਸਬਜ਼ੀ ਨੇ ਮੈਂ ਲੇਟ ਕਰਾਤਾ, ਮੈਂ ਅੱਧਾ ਘੰਟਾ ਡਿੱਕੀ ਗਈ ਸਬਜ਼ੀ, ਪੰਦਰਾਂ ਮਿੰਟਾਂ 'ਚ ਬਣਾ ਕੇ ਨਹੀਂ ਆਪਣਾ ਆਪਦਾ। ਚਲੋ
ਵੱਧ ਦੇ ਦਾਂਗੇ ਬਾਬੇ ਨੂੰ ਸਵੇਰੇ, ਆਖੋ ਆਪਾਂ ਚਾਰ ਲੈ ਜਾ।
ਚਾਰ ਪ੍ਰਸ਼ਾਦੇ ਲੈ ਜੀਆਂ ਦੇ।
ਹੋਰ ਸਮਝ ਗਏ।
ਲਓ ਜੀ, ਪ੍ਰਸ਼ ਖਾ ਰਿਹਾ ਪ੍ਰਸ਼ਾਦ। ਪਹਿਲਾਂ ਮਿੱਠੀਆਂ ਫੋਕੀਆਂ ਖਿੱਲਾਂ ਖਾਊਗਾ, ਫਿਰ ਉੱਤੋਂ ਮਿੱਠੀਆਂ ਖਿੱਲਾਂ ਖਾਊਗਾ। ਕਿਵੇਂ, ਸਹੀ ਹੈ? ਹੂੰ ਹੂੰ। ਲਓ ਜੀ, ਮੈਂ ਸਬਜ਼ੀ ਦੇਖ ਲਾਂ।
ਲੱਗ ਜੀਏ ਦਵਾ ਦਵ ਰੋਟੀ, ਉਹੀ ਟਾਈਮ ਤੇ ਕਰ ਹੋ ਜਾਊਗਾ ਬਸ, ਇੰਨਾ ਵੀ ਥੋੜਾ ਜਿਹਾ ਕਾਲ ਨਾਲ ਨਿਬੜੂਗਾ।
ਤੜਕੇ ਅੱਗ ਮੱਚ ਪੂਗੀ ਇਹਦੇ ਨਾਲ ਬਈ।
ਹੋਰ ਪੁੱਤ ਤੜਕੇ ਅੱਜ ਅੱਗ ਮਚਾਉਣੀ ਬਹੁਤ ਔਖੀ, ਤੜਕੇ ਕੋਈ ਕਾਗਜ਼ ਨਹੀਂ ਥਿਆਉਂਦਾ। ਹੁਣ ਜਿੱਦਾਂ ਦੇ ਚੁੱਲ੍ਹੇ ਤੇ ਕਰਨ ਲੱਗੇ ਆ ਨਾ ਸਾਰਾ, ਤੇ ਕੋਈ ਕਾਗਜ਼ ਨਹੀਂ ਥਿਆਉਂਦਾ।
ਉਹਦਾ ਪਾੜ ਲਿਆ ਸਟਾਰਟਰ ਵਾਲੇ ਦਾ।
ਪਾਪੇ ਹੋਰਾਂ ਨੇ ਸਿੱਟ ਪਾੜਤਾ ਇਹ, ਉੱਤੋਂ ਲੌਂਕੀ ਜਾਂਦੇ ਸੀ ਗੱਤੇ ਜੇ, ਉੱਤੋਂ ਉੱਤੋਂ ਉਹਨਾਂ ਨੇ ਲਾਹ ਤੇ ਸਾਈਡਾਂ ਸਾਈਡਾਂ ਵਾਲੇ, ਵਿਚਾਲਾ ਬਾਕਸ ਜਿਹਾ ਰੱਖ ਲਿਆ ਸਟਾਰਟਰ ਦਾ।
ਲਿਆਉਣਾ ਹੁੰਦਾ ਬਾਕਸ।
ਹੋਰ ਪੇਟੀ ਉਹ ਹੋਊਗਾ ਜਿਹੜੀ ਸੌਦੇ ਪੱਤੇ ਵਾਲੀ ਦੁਕਾਨ ਹੁੰਦੀ ਹੈ, ਜਾਂ ਜਾਂ ਜਿਹੜੀ ਫਰਨੀਚਰ ਦੀ ਦੁਕਾਨ ਹੁੰਦੀ ਹੈ ਜਿੱਥੇ ਬਿਜਲੀ ਦਾ ਸਮਾਨ ਆਉਂਦਾ, ਜਿਵੇਂ ਫਰਿੱਜ ਫਰਿੱਜ ਵਾਸ਼ਿੰਗ ਮਸ਼ੀਨਾਂ, ਉੱਥੇ ਨਹੀਂ ਮਿਲਦੀਆਂ, ਉੱਥੇ ਮਿਲੂਗਾ ਇਹਦਾ ਬਾਕਸ।
ਆਪਣੇ ਤਾਂ ਹੈ ਨਹੀਂ।
ਹੈਂ, ਹੈਗੀਆਂ ਤਾਂ ਇੰਨੀਆਂ ਦੁਕਾਨਾਂ ਆਪਣੇ।
ਹੈ ਵੀ ਨਹੀਂ। ਕਿੱਥੇ ਹੈ?
ਆ ਜਿੱਥੇ ਰੇਹ ਮਿਲਦੀ ਹੈ।
ਇਹ ਇੱਥੇ ਐਲਸੀਡੀਆਂ ਮਿਲਦੀਆਂ, ਬੈੱਡ ਮਿਲਦੇ ਆ?
ਹਾਂ ਹਾਂ ਹਾਂ, ਫਰਨੀਚਰ ਦਾ ਸਾਰਾ ਸਮਾਨ।
ਮਿਲਦੇ। ਠੀਕ ਹੈ, ਬੈੱਡ ਤਾਂ ਉੱਧਰ ਵੀ ਤਿਆਰ ਹੁੰਦਾ ਟੋਪੀ।
ਤੇ ਉਹ ਪਰੇ ਵੀ ਆਪਣੇ ਆਪਣੇ ਸ਼ਹਿਰ ਬਣਿਆ ਪਿਆ। ਲਓ ਜੀ ਸਬਜ਼ੀ ਦੇਖੀਏ, ਫਿਰ ਰੋਟੀ ਲੱਗਦੇ ਆ। ਕਈ ਸੀਟੀਆਂ ਵੱਜ ਗਈਆਂ, ਬਣ ਹੀ ਗਈ ਸਬਜ਼ੀ ਤਾਂ। ਜਿੰਨੀ ਕਾਹਲ ਚ ਬਣਾਈਏ ਬਣਾਈਏ ਨਾ ਆਪਾਂ ਦਾਲ ਸਬਜ਼ੀ, ਉਨੀ ਸਵਾਦ ਬਣਦੀ ਹੈ। ਲਓ ਜੀ ਸਬਜ਼ੀ ਰੈਡੀ ਹੈ, ਧਰੀਏ ਤਵਾ ਤੁਵਾ। ਬੇਟਾ ਜੀ ਜਾ ਨਹਾ ਕੇ ਆ, ਫਿਰ ਰੋਟੀ ਖਾ ਲਈ ਪਾਪੇ ਨਾਲ। ਭੱਜ ਭੱਜ ਭੱਜ, ਜਾਓ ਜਾਓ ਜਾਓ, ਖੜੇ ਹੋ।
ਖੜੇ ਹੋ ਰਹੇ ਹਾਂ।
ਕਿਉਂ ਪੁੱਤ ਗੱਤਾ ਖਰਾਬ ਕਰਦਾ ਤੜਕੇ, ਮੈਂ ਅੱਗ ਕਾਹਦੇ ਨਾਲ ਮਚਾਉਂਗੀ?
ਮੈਂ
ਮੰਨਦਾ ਨਹੀਂ ਨਾ ਜਦੋਂ ਤੂੰ ਗੱਲ।
ਮੈਂ ਕੀ ਕਰਾਂ ਫਿਰ?
ਹੂੰ, ਮੈਂ ਕੀ ਕਰਾਂ? ਨਹਾ ਲਾ ਤੂੰ, ਇੰਨਾ ਹੀ ਕਰ, ਨਹਾ ਲਾ ਪੁੱਤ।
ਆ ਉੱਤੇ ਵਾਲਾ ਫਾੜ ਲੈ। ਨਾ ਉਹਨਾਂ ਡੈਡੀ ਆਇਆ।
ਚਲੋ ਜੀ ਰੋਟੀ ਆ ਗਿਆ ਡੈਡੀ ਤੇਰਾ, ਲਈ ਕੱਪੜੇ ਪਾਈ ਜਾਂਦਾ ਉਹ ਵੇਖ ਅੰਦਰ। ਨਾਲੇ ਪੀੜ੍ਹੀ ਦੇ ਮੈਨੂੰ, ਮੈਂ ਰੋਟੀ ਪਕਾਉਣੀ। ਚੱਲ ਖੜਾ ਹੋ, ਪਾਣੀ ਪਵਾ ਲਾ ਤੇਰੇ ਡੈਡੀ ਤੋਂ, ਹੁਣ ਅਸੀਂ ਰੋਟੀ ਲੱਗ ਜੀ। ਚਲੋ ਜੀ ਇਸ ਦੇ ਨਾਲ ਵੀਡੀਓ ਦਾ ਵੀ ਕਰਦੇ ਹਾਂ ਆਪਾਂ ਇੱਥੇ ਐਂਡ। ਤੇ ਬਸ ਤੁਹਾਨੂੰ ਪਤਾ ਰੋਟੀਆਂ ਲੱਗਦੇ ਆ, ਸਮਾਨ ਸਾਲਾ ਕਰ ਲਿਆ ਰੈਡੀ, ਤੇ ਮਾੜੇ ਮਾੜੇ ਨਾ ਹੋ ਜਾਂਗੇ ਲੇਟ, ਫਿਰ ਵੀਡੀਓ ਅਪਲੋਡ ਕਰਨ ਤੇ ਵੀ ਲੱਗ ਜੂਗਾ ਟਾਈਮ। ਤੇ ਚਲੋ ਜੀ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ ਜੀ। ਤੇ ਵੀਡੀਓ ਨੂੰ ਫੋਲੋ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ। ਤੇ ਜਿਹੜੇ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।